ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਪਟਿਆਲਾ ਰੋਡ ਤੇ ਅੱਜ ਜਿਹੜਾ ਗੰਭੀਰ ਟਿੱਪਰ ਤੇ ਕਾਰ ਦੇ ਨਾਲ ਜਿਹੜਾ ਐਕਸੀਡੈਂਟ ਹੁੰਦਾ ਹੈ, ਜਿਹੜਾ ਟਿੱਪਰ ਹੈ ਉਹ ਇੱਕ ਸਾਈਡ ਤੇ ਪਲਟ ਜਾਂਦਾ ਹੈ। ਬਿਨਾਂ ਤਰਪਾਲ ਤੋਂ ਇਹ ਟਿੱਪਰ ਦੱਸਿਆ ਜਾ ਰਿਹਾ ਸੀ ਤੇ ਓਵਰਲੋਡ ਟਿੱਪਰ ਦੀ ਜਿਹੜੀ ਸਪੀਡ ਹੈ ਕਾਫੀ ਦੱਸੀ ਜਾ ਰਹੀ ਸੀ। ਕਾਰ ਚਾਲਕ ਦੇ ਵੱਲੋਂ ਆਰੋਪ ਲਗਾਏ ਗਏ ਨੇ ਕਿ ਇੰਨਾ ਓਵਰਲੋਡ ਟਿੱਪਰ ਜਿਹੜਾ ਸੜਕਾਂ ਤੇ ਇੰਜ ਚੱਲਦੇ ਨੇ ਜਿੱਦਾਂ ਜਹਾਜ਼ ਚੱਲਦੇ ਹੁੰਦੇ ਨੇ। ਕਾਰ ਦੀ ਜਿਹੜੀ ਹਾਲਤ ਹੈ ਬਿਲਕੁਲ ਚਕਨਾਚੂਰ ਹੋ ਚੁੱਕੀ ਹੈ ਤੇ ਜਿਹੜੀ ਕਾਰ ਹੈ ਇਹ ਵਰਨਾ ਦੱਸੀ ਜਾ ਰਹੀ ਹੈ। ਕਾਰ ਚਾਲਕ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਜਿਹੜੇ ਤਿੰਨ ਚਾਰ ਜਣੇ ਸਾਂ, ਅੱਜ ਜਿਹੜਾ ਪ੍ਰਮਾਤਮਾ ਨੂੰ ਕੋਈ ਭਾਣਾ ਜਿਹੜਾ ਹੋਰ ਹੀ ਮਨਜ਼ੂਰ ਹੋਣਾ ਸੀ। ਕਾਫੀ ਜਿਹੜੇ ਟਿੱਪਰ ਦੇ ਉੱਪਰ ਦੋਸ਼ ਲਗਾਏ ਗਏ ਨੇ ਮਾਲਕ ਦੇ ਉੱਤੇ। ਗੱਲਬਾਤ ਕਰਦੇ ਹਾਂ।
ਆ ਦੇਖੋ, ਇਹ ਹੋਈ ਆ, ਇਹ ਚੰਗੇ ਭਲੇ ਉਰੇ ਸਾਈਡ ਤੇ ਪਹਿਲਾਂ ਖੜੇ ਸੀਗੇ।
ਹਾਂਜੀ, ਕੀ ਨਾਮ ਹੈ ਜੀ?
ਸਾਡੀ ਗਲਤੀ ਹੈ, ਸਾਡੇ ਟਿੱਪਰਾਂ ਦੀ ਹਰੇਕ ਦੀ ਇਹ ਆਦਤ ਆ, ਅਸੀਂ ਅੱਧਾ ਕਿਲੋਮੀਟਰ ਤੋਂ ਪਹਿਲਾਂ ਹੀ ਅੰਦਾਜ਼ਾ ਲਾ ਲੈਂਦੇ ਵੀ ਇਹ ਬੰਦਾ ਕੌਣ ਕਿਆ ਸ਼ਰਾਰਤ ਕਰ ਰਿਹਾ। ਇਹ ਬਾਈ ਜੀ ਸਾਈਡ ਤੇ ਖੜੇ ਸੀਗੇ, ਮੈਂ ਸੋਚਿਆ ਵੀ ਚੱਲ ਇਹ ਸਾਈਡ ਤੇ ਖੜੇ ਨੇ, ਮੈਂ ਓਵਰਟੇਕ ਕਰ ਲਾ। ਕੋਈ ਇਹਨਾਂ ਦੇ ਅੱਗੇ ਕਾਰ ਨਹੀਂ ਆ ਰਹੀ ਸੀ, ਕੋਈ ਕੁਛ ਨਹੀਂ ਆ ਰਿਹਾ ਸੀਗਾ ਜੀ। ਇਹ ਚੰਗੇ ਭਲੇ ਖੜੇ ਖੜੇ ਇੱਕੋ ਲਖਤ ਇਹਨਾਂ ਨੇ ਕਾਰ ਅੱਗੇ ਨੂੰ ਵਾੜਤੀ। ਵਾੜ ਕੇ ਮੈਂ ਕਿਹਾ ਵੀ ਚੱਲ ਕੋਈ ਨਹੀਂ, ਸਾਈਡ ਤੇ ਨਿਕਲ ਜਾਣਗੇ। ਮੈਂ ਇੱਧਰ ਨੂੰ ਗੱਡੀ ਮੋੜੀ ਆ, ਇਹਨਾਂ ਨੇ ਤਾਂ ਵੀ ਗੱਬੇ ਬ੍ਰੇਕ ਲਾਤੀ ਆ। ਹਾਰ ਕੇ ਮੈਨੂੰ ਇਹਨਾਂ ਦੇ ਹੀ ਥੱਲੇ ਉਤਾਰਨੀ ਪਈ ਗੱਡੀ। ਥੱਲੇ ਵੱਜ ਗਏ, ਮੈਂ ਡਰਾਈਵਰ ਸਾਈਡ ਇਹਨਾਂ ਦੇ ਗੱਡੀ ਵੱਜੀ ਆ, ਇਹਨਾਂ ਨੇ ਗੱਬੇ ਗੱਡੀ ਰੋਕ ਲਈ ਆ। ਸਰ, ਮੇਰੀ ਇਹਦੇ 'ਚ ਕੋਈ ਗਲਤੀ ਨਹੀਂ ਹੈ। ਜਾਂ ਤਾਂ ਆਹ 36 ਬੰਦੇ ਉਰੇ ਖੜੇ ਨੇ, 36 ਤੋਂ ਪੁੱਛ ਲਓ ਵੀ ਜੇ ਗੱਡੀ ਦੀ ਕੋਈ ਗਲਤੀ ਆ। ਇਹਨਾਂ ਦੀ ਜੁੱਤੀ ਮੇਰਾ ਸਿਰ ਹੋਏਗਾ।
ਸਮਾਣੇ ਤੋਂ ਲੈ ਕੇ ਆ ਰਿਹਾ ਸੀ ਪਿੱਛੇ।
ਅੱਛਾ।
ਮਗਰ ਹੀ ਸਾਡੇ ਟਿੱਪਰ ਆ ਰਿਹਾ ਸੀ, ਕਾਫੀ ਦੂਰ ਸੀਗਾ। ਅਸੀਂ ਇਸ਼ਾਰਾ ਦੇ ਕੇ ਇੱਧਰੋਂ ਰੋਡ ਖਾਲੀ ਸੀ, ਮੁੜਦੇ ਆਏ ਸੀਗੇ।
ਠੀਕ ਹੈ। ਠੀਕ ਹੈ।
ਇਹ ਜਦੋਂ ਮੁੜ ਰਹੇ ਸੀ, ਇਹਨੇ ਗੱਡੀ ਕੰਟਰੋਲ ਨਹੀਂ ਕਰੀ, ਇਹ ਹੋਈ ਹੀ ਨਹੀਂ, ਇਹ ਤੇ ਸਿੱਧੀ ਲਿਆ ਕੇ ਵਿੱਚ ਠੋਕੀ ਹੈ ਜੀ।
ਠੀਕ ਹੈ।
ਹਾਂ ਜੀ, ਇਹਦਾ ਬੰਦੇ ਦਾ ਨਸ਼ਾ ਵੀ ਕੀਤਾ ਹੋਇਆ ਔਰ ਓਵਰਲੋਡ ਗੱਡੀਆਂ ਨੇ ਜੀ। ਇੰਨਾ ਟਿੱਪਰ ਕਦੀ ਓਵਰਲੋਡ ਤੇ ਇੰਨਾ ਤੇਜ਼ ਚੱਲਦਾ ਰੋਡਾਂ ਤੇ?
ਠੀਕ ਹੈ।
ਹਾਂਜੀ।
ਕੋਈ ਨਸ਼ਾ ਨਹੀਂ ਕਰਦਾ, ਸਾਡੇ ਸਾਰੇ ਖੇਤੀ ਕਿਤੇ ਨਹੀਂ ਕਰਦਾ ਤੇ
ਅਸੀਂ ਤਿੰਨ ਚਾਰ ਜੀ ਬੈਠੇ ਵੇ, ਤਿੰਨ ਜਣੇ ਜੀ, ਤਿੰਨਾਂ ਦੀ ਮਰ ਜਾਂਦੇ ਜੀ, ਕੌਣ ਜ਼ਿੰਮੇਵਾਰ ਸੀਗੀ?
ਬਸ
ਕੋਈ ਪੁੱਛਣ ਗਿੱਛਣ ਵਾਲੀ ਨਹੀਂ ਇਹਨਾਂ ਨੂੰ ਜੀ।
ਅੱਛਾ।
ਓਵਰਲੋਡ ਗੱਡੀਆਂ ਚਲਾਉਂਦੇ ਆ, ਇੰਨੀ ਤੇਜ਼ ਗੱਡੀ ਚਲਾ ਰਹੇ ਆ।
ਅੱਛਾ, ਤੁਹਾਡੀ ਕਿਹੜੀ ਗੱਡੀ ਹੈ ਜੀ?
ਮੇਰੀ ਵਰਨਾ ਗੱਡੀ ਹੈ ਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਗੱਡੀ ਦਾ?
ਗੱਡੀ ਸਾਰੀ ਟੁੱਟ ਗਈ ਜੀ ਪਿੱਛੋਂ, ਮਗਰੋਂ ਸਾਰੀ ਖਤਮ ਹੋ ਗਈ।
ਅੱਛਾ।
ਉਹ ਖੜੀ ਹੈ ਗੱਡੀ ਜੀ, ਖਤਮ ਹੈ ਜੀ ਮਗਰੋਂ ਸਾਰੀ।
ਠੀਕ ਹੈ। ਫਿਰ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਜੀ, ਇਹਨਾਂ ਤੇ ਬਣਦੀ ਕਾਰਵਾਈ ਬਣੇ ਹੋਏ ਜੀ ਔਰ ਸਾਡੇ ਜਿਹੜਾ ਨੁਕਸਾਨ ਆ ਉਹ ਭਰਪਾਈ ਹੋਵੇ ਜੀ।